ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਮੇਰੇ ਭਰਾ। ਅੱਜ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਇਆ, ਇੱਕ ਨਵੀਂ ਵੀਡੀਓ ਲੈ ਕੇ ਆਇਆ, ਬਹੁਤ ਕੰਮ ਦੀ ਵੀਡੀਓ, ਤੁਹਾਡੇ ਸਾਰਿਆਂ ਦੇ ਕੰਮ ਆਉਣ ਵਾਲੀ ਆ ਮੇਰਾ ਭਰਾ। ਜਿਹੜੇ ਵੀਰ ਮੋਟਰਸਾਈਕਲ ਚਲਾਉਂਦੇ ਆ, ਕੋਈ ਵੀ ਟੂ ਵੀਲਰ, ਕੋਈ ਵੀ ਮੋਟਰਸਾਈਕਲ ਹੋਵੇ, ਤੁਹਾਨੂੰ ਪਤਾ ਅੱਜ ਕੱਲ੍ਹ ਮੋਟਰਸਾਈਕਲ ਚੋਰੀ ਬਹੁਤ ਹੁੰਦੇ ਆ। ਚੋਰਾਂ ਲਈ ਕੋਈ ਨਵਾਂ ਲੋਕ ਨਹੀਂ, ਕੋਈ ਪੁਰਾਣਾ ਲੋਕ ਨਹੀਂ, ਉਹਨਾਂ ਨੇ ਲੋਕ ਪੱਟ ਦੇਣਾ, ਤੋੜ ਦੇਣਾ। ਬਹੁਤ ਟਿਕਟ ਹੁੰਦੇ ਆ ਉਹਨਾਂ ਕੋਲੇ ਲੋਕ ਤੋੜਨ ਦੇ। ਜਿਵੇਂ ਆਹ ਹੈਂਡਲ ਲੋਕ ਆ, ਤੁਹਾਨੂੰ ਪਤਾ ਇਹ ਤਾਂ ਖੁੱਲ੍ਹ ਹੀ ਜਾਣਾ, ਚਾਹੇ ਤੁਸੀਂ ਲੋਕ ਕਰ ਲਓ, ਤੋੜ ਲੈਂਦੇ ਆ। ਅੱਜ ਮੈਂ ਤੁਹਾਡੇ ਲਈ ਇੱਕ ਨਵਾਂ ਲੋਕ ਲੈ ਕੇ ਆਇਆ। ਆਹ ਲੋਕ ਹੈ, ਕਈ ਮੇਰੇ ਭਰਾਵਾਂ ਨੂੰ ਪਤਾ ਹੋਊਗਾ, ਕਈਆਂ ਨੂੰ ਨਹੀਂ ਪਤਾ। ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਦੇ ਬਹੁਤ ਕੰਮ ਆਉਣ ਵਾਲੀ ਵੀਡੀਓ ਆ। ਜਿਹੜਾ ਲੋਕ ਹੈ ਇਹ ਦੇਖਣ ਨੂੰ ਨਾਰਮਲ ਜਿਹਾ ਤੁਹਾਨੂੰ ਲੱਗਦਾ ਹੋਊਗਾ, ਪਰ ਇਹ ਲੋਕ ਦੇ ਫਾਇਦੇ ਬਹੁਤ ਹੈ। ਜਿਹੜਾ ਚੋਰ ਆ ਮੋਟਰਸਾਈਕਲ ਚੋਰੀ ਕਰੂਗਾ, ਹੈਂਡਲ ਲੋਕ ਤੋੜ ਲੂਗਾ, ਪਰ ਆਹ ਵਾਲਾ ਲੋਕ ਤੁਹਾਡਾ ਤੋੜ ਨਹੀਂ ਸਕਦਾ। ਇਹ ਮੈਂ ਤੁਹਾਨੂੰ ਦੱਸ ਦਿੰਦਾ ਕਿੱਦਾਂ ਲੱਗਣਾ ਮੇਰਾ ਭਰਾ, ਤੁਸੀਂ ਘਰੇ ਵੀ ਲਾ ਸਕਦੇ ਹੋ, ਮਕੈਨਿਕ ਤੋਂ ਵੀ ਲਵਾ ਸਕਦੇ ਹੋ। ਲੋਕ ਬੜਾ ਮਹਿੰਗਾ ਵੀ ਨਹੀਂ ਹੈਗਾ, 250-300 ਰੁਪਏ ਦਾ ਸਾਰਾ ਲੋਕ ਆ, ਪਰ ਤੁਹਾਡਾ 50,000, 60,000, 40,000 ਜਿੰਨੇ ਦਾ ਵੀ ਮੋਟਰਸਾਈਕਲ ਆ, ਮੋਟਰਸਾਈਕਲ ਚੋਰੀ ਹੋਣ ਤੋਂ ਬਚਾ ਦੂਗਾ ਮੇਰਾ ਭਰਾ। ਆਓ ਮੈਂ ਤੁਹਾਨੂੰ ਦੱਸਦਾ ਲੋਕ ਕਿਵੇਂ ਲੱਗਣਾ, ਆਜੋ। ਆਹ ਲੋਕ ਹੈ ਜੀ, ਆਹ ਰਾਡ ਹੁੰਦੀ ਹੈ ਜੀ ਇਹਦੀ, ਠੀਕ ਹੈ ਜੀ। ਆਹ ਪੱਤੀ ਆ, ਦੋ ਨਾਟਾਂ ਦੀ ਚਾਬੀ ਆ। ਇਸ ਟਾਈਮ ਲੋਕ ਲੱਗਿਆ ਹੋਇਆ, ਤੁਸੀਂ ਚਾਬੀ ਨੂੰ ਐਂ ਪੁਸ਼ ਕਰਕੇ ਆਹ ਰਾਡ ਕੱਢ ਲੈਣੀ ਬਾਹਰ, ਠੀਕ ਹੈ ਜੀ, ਇੱਦਾਂ। ਉਸ ਤੋਂ ਬਾਅਦ ਕੀ ਆ, ਆਹ ਰੇ ਦੋ ਨਟ, ਇਹ ਤੁਸੀਂ ਖੋਲ੍ਹ ਲੈਣੇ ਆ ਨਟ ਦੋ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਆ, ਇੱਦਾਂ ਕਰਕੇ ਤੁਸੀਂ ਨਟ ਲਗਾਉਣੇ ਆ। ਜੇ ਇਹ ਨਾ ਟਾਈਟ ਹੋਵੇ, ਇਹਦੇ ਵਿੱਚ ਰਬੜ ਦਾ ਟੋਟਾ ਰੱਖ ਲਿਓ ਜਾਂ ਕੋਈ ਟਿਊਬ ਦਾ ਟੋਟਾ ਰੱਖ ਲਿਓ, ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਹੋਵੇ ਮੇਰੇ ਭਰਾ, ਇੱਦਾਂ ਰੱਖ ਲਿਓ, ਠੀਕ ਹੈ ਜੀ। ਇਹਨੂੰ ਤੁਸੀਂ ਇੱਦਾਂ ਕੱਸ ਲੈਣਾ ਵਾ, ਚੰਗੀ ਤਰ੍ਹਾਂ ਟਾਈਟ ਕਰ ਲੈਣਾ ਵਾ। ਐਲਕੀ ਵਾਲੇ ਨਟ ਜਾਂ ਚਾਬੀ ਵਾਲੇ ਨਟ ਜਿਹੜੇ ਵੀ ਹੁੰਦੇ ਆ, ਘਰੇ ਤੁਸੀਂ ਲਗਾ ਸਕਦੇ ਹੋ। ਬਹੁਤ ਸੌਖਾ ਤਰੀਕਾ ਲੋਕ ਲਗਾਉਣ ਦਾ, ਕੋਈ ਬੜਾ ਔਖਾ ਕੰਮ ਨਹੀਂ ਹੈਗਾ। ਬਹੁਤ ਬੰਦਿਆਂ ਨੇ ਲਵਾਏ ਹੋਏ ਆ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਲਈ ਬਹੁਤ ਫਾਇਦੇ ਦੇ ਇਹ ਲੋਕ। ਇਹਨੂੰ ਐਂ ਕਰ ਲੈਣਾ ਜੀ, ਇਹਨੂੰ ਕੀ ਆ ਫਿਰ ਉੱਧਰੋਂ ਦੀ ਇੱਦਾਂ ਆਹ ਦੇਖੋ, ਇੱਦਾਂ ਪਾ ਲੈਣੀ ਤੁਸੀਂ ਰਾਡ ਇਹਦੇ ਵਿੱਚ। ਆਹ ਲਓ ਜੀ, ਐਂ ਕੱਢ ਦੇਣੀ ਚਾਬੀ। ਹੁਣ ਕੀ ਆ, ਜੇ ਆਹ ਦੇਖੋ, ਆਹ ਤੁਹਾਡਾ ਚੱਕਾ ਘੁੰਮੂਗਾ ਨਹੀਂ, ਨਾ ਇਹ ਟੁੱਟੂਗਾ। ਇਹ ਲੋਕ ਵੱਢਣਾ ਪੈਂਦਾ ਵਾ, ਇਹ ਲੋਕ ਟੁੱਟੂਗਾ ਨਹੀਂ ਕਦੇ ਵੀ। ਇਹ ਲੋਕ ਵੱਢਣਾ ਪਊ, ਇਹ ਢਿੱਲਾ ਵਾ, ਪੂਰੇ ਨਟ ਨਹੀਂ ਕੱਸੇ, ਰਬੜ ਤੇ ਟੁੱਟੇ ਰੱਖਣੇ ਪੈਣੇ। ਮੈਂ ਤੁਹਾਨੂੰ ਸਿਰਫ ਦੱਸ ਰਿਹਾ ਵਾਂ ਵੀ ਇਹ ਲੋਕ ਦਾ ਫਾਇਦਾ ਕੀ ਹੈ, ਚਾਹੇ ਤੁਹਾਡੇ ਆਹ ਅਲੋਏ ਵੀਲ ਆ, ਚਾਹੇ ਕੰਪਨੀ ਵਾਲੇ ਆ, ਚਾਹੇ ਤਾਰਾਂ ਵਾਲਾ ਰਿਮ ਹੈ, ਇਹ ਹਰੇਕ ਨੂੰ ਲੱਗ ਜਾਊਗਾ। ਇਹ ਬਿਨਾਂ ਚਾਬੀ ਤੋਂ ਖੋਲ੍ਹਣਾ ਨਹੀਂ, ਜਦ ਤੱਕ ਵੱਢੂਗਾ ਅਗਲੇ ਨੂੰ ਪਤਾ 15-20 ਮਿੰਟ ਲੱਗ ਜਾਣੇ ਵੱਢਣ ਨੂੰ, ਜਦ ਤੱਕ ਕੀ ਆ ਬੰਦਾ ਆ ਸਕਦਾ ਵਾ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਫੋਲੋ, ਵੀਡੀਓ ਨੂੰ ਕਰ ਦਿਓ ਲਾਈਕ ਸ਼ੇਅਰ। ਧੰਨਵਾਦ ਸਾਰੇ ਵੀਰਾਂ ਦਾ। ਸਤਿ ਸ਼੍ਰੀ।